ਵਾਰਡ ਨੰਬਰ 52 ਫਤਿਹ ਸਿੰਘ ਕਲੋਨੀ ਵਿਖੇ ਪੰਜਾਬ ਦੇ ਸਾਬਕਾ ਡਿਪਟੀ ਸੀਐਮ ਓਮ ਪ੍ਰਕਾਸ਼ ਸੋਨੀ ਦੀ ਅਗਵਾਈ ਹੇਠ ਬੰਨੀ ਭਾਟੀਆ ਆਪਣੇ ਸੈਂਕੜੇ ਸਾਥੀਆਂ ਸਮੇਤ ਆਮ ਆਦਮੀ ਪਾਰਟੀ ਨੂੰ ਅਲਵਿਦਾ ਆਖ ਕਾਂਗਰਸ ਪਾਰਟੀ ਵਿੱਚ ਸ਼ਾਮਿਲ ਹੋਏ। ਇਸ ਮੌਕੇ ਕੌਂਸਲਰ ਵਿਕਾਸ ਸੋਨੀ ਨੇ ਉਹਨਾਂ ਨੂੰ ਸਨਮਾਨਿਤ ਕੀਤਾ ਅਤੇ ਪਾਰਟੀ ਵਿੱਚ ਉਹਨਾਂ ਦਾ ਸਵਾਗਤ ਕੀਤਾ।
ਸੋ ਅੱਜ
ਸੋ ਅੱਜ ਬੰਨੀ ਭਾਟੀਆ ਜੀ ਆਮ ਆਦਮੀ ਪਾਰਟੀ ਤੋਂ ਸਾਡੀ ਇਸ ਵਾਰਡ ਚੋਂ ਕਾਂਗਰਸ ਪਾਰਟੀ 'ਚ ਸ਼ਾਮਲ ਹੋਏ ਨੇ। ਮੈਂ ਇਹਨਾਂ ਦਾ ਕਾਂਗਰਸ ਪਾਰਟੀ ਵੱਲੋਂ ਸਵਾਗਤ ਕਰਦਾ, ਸੋਨੀ ਸਾਹਿਬ ਵੱਲੋਂ ਔਰ ਸੋਨੀ ਸਾਹਿਬ ਦੀ ਸਾਰੀ ਟੀਮ ਵੱਲੋਂ। ਇਹ ਮੇਰਾ ਵੀਰ ਭਾਟੀਆ ਜੀ ਬਹੁਤ ਮਿਹਨਤੀ ਇਸ ਇਲਾਕੇ ਦੇ ਵਰਕਰ ਸੀ ਆਮ ਆਦਮੀ ਪਾਰਟੀ ਦੇ, ਬਟ ਆਮ ਆਦਮੀ ਪਾਰਟੀ ਤੋਂ ਅੱਜ ਸਿਰਫ ਭਾਟੀਆ ਜੀ ਨਹੀਂ, ਅੱਜ ਪੂਰੇ ਪੰਜਾਬ ਦੇ ਲੋਕ ਦੁਖੀ ਹੋ ਚੁੱਕੇ ਨੇ। ਸਾਰੇ ਲੋਕ ਹੁਣ ਵਾਪਸ ਕਾਂਗਰਸ ਪਾਰਟੀ ਨੂੰ ਜੁਆਇਨ ਕਰ ਰਹੇ। ਕਾਂਗਰਸ ਪਾਰਟੀ ਐਸੀ ਪਾਰਟੀ ਹੈ, ਮੈਂ ਕਹਿਣਾ ਚਾਹੂੰਗਾ ਕਿ ਜਿਹੜੀ ਹਰ ਵਰਗ ਨੂੰ ਨਾਲ ਲੈ ਕੇ ਚੱਲਦੀ ਹੈ। ਜਿੱਥੇ ਜਿੱਥੇ ਕਾਂਗਰਸ ਪਾਰਟੀ ਦੀ ਸਰਕਾਰ ਬਣਦੀ ਹੈ, ਚਾਹੇ ਉਹ ਸਟੇਟ 'ਚ ਬਣੇ, ਚਾਹੇ ਸੈਂਟਰ 'ਚ ਬਣੇ, ਉਦੋਂ ਉਦੋਂ ਸਾਡੇ ਸਟੇਟ ਨੇ ਤਰੱਕੀ ਕੀਤੀ ਹੈ, ਸਾਡੇ ਦੇਸ਼ ਨੇ ਤਰੱਕੀ ਕੀਤੀ ਹੈ।
ਤੇ ਉਹਨਾਂ ਦੀ ਨੀਤੀਆਂ ਨੂੰ ਦੇਖ ਕੇ ਪੰਜਾਬ ਦੇ ਜਿਹੜੇ ਲੋਕ ਆ, ਖੁਦਮੁਖਤਿਆਰੀ ਦਾ ਜਿਹੜਾ ਸਟੇਟ ਹੈਗੀ ਹੈ ਪੰਜਾਬ, ਉਹਨਾਂ ਨੂੰ ਪਤਾ ਲੱਗ ਗਿਆ ਕਿ ਆਪਣੇ ਹੱਕ ਤੇ ਆਪ ਹੀ ਲੈਣਾ ਪੈਣਾ ਤੇ ਆਪ ਹੀ ਸੀਟਾਂ ਤੇ ਬਹਿਣਾ ਪੈਣਾ। ਇਸ ਕਰਕੇ ਕਾਂਗਰਸ ਦੇ ਵਿੱਚ ਵਾਧਾ ਹੋ ਰਿਹਾ।